ਬੋਲੇ ਸੋ ਨਿਹਾਲ।
ਪਿੰਡ ਢਵਾਲੇ ਦੀ ਕਮੇਟੀ ਦਾ ਬਹੁਤ ਹੀ ਸ਼ਲਾਘਾਯੋਗ ਫੈਸਲਾ, ਜਿਨ੍ਹਾਂ ਨੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ
ਅਮਨੀਸ਼ ਕੌਰ ਪੁੱਤਰੀ ਜੀਵਨ ਸਿੰਘ, ਇਹ ਸੱਤਵੀਂ ਕਲਾਸ ਦੇ ਵਿੱਚੋਂ ਪਹਿਲੇ ਨੰਬਰ ਤੇ ਆਈ ਹੈ ਬੱਚੀ।
ਇਨਾਮ ਵੰਡੇ ਨੇ ਕਮੇਟੀ ਦੇ ਵੱਲੋਂ। ਜਿਹੜੇ ਵੀ ਬੱਚੇ ਕਲਾਸਾਂ ਦੇ ਵਿੱਚੋਂ ਅੱਵਲ ਆਏ ਨੇ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ।
ਬਾਅਦ ਚ ਦੇ ਇੰਦਰਜੀਤ ਕੌਰ, ਸੱਤਵੀਂ ਕਲਾਸ ਚੋਂ ਕੁੜੀ ਫਸਟ ਆਈ ਹੈ, ਇੰਦਰਜੀਤ ਕੌਰ ਪੁੱਤਰੀ ਰਾਜਾ ਸਿੰਘ।
ਬਹੁਤ ਸ਼ਲਾਘਾਯੋਗ ਕਦਮ ਆ।
ਇੰਦਰਜੀਤ ਕੌਰ, ਅਮਨੀਸ਼ ਕੌਰ ਦੇ ਦੋ ਬਾਅਦ ਚੋਂ। ਹਾਂਜੀ, ਅਮਨੀਸ਼ ਕੌਰ। ਬੋਲੇ ਸੋ ਨਿਹਾਲ। ਪਿਤਾ ਦਾ ਨਾਮ ਹੈਗਾ ਨਰੇਸ਼ ਕੁਮਾਰ। ਇਹ ਵੀ ਬੱਚਾ ਆਪਦਾ ਸਨਮਾਨ ਲੈ ਲਵੇ। ਨੰਦਨੀ ਗੋਇਲ। ਬੋਲੇ ਸੋ ਨਿਹਾਲ। ਖੁਸ਼ਵੀਰ ਕੌਰ, ਅੱਠਵੀਂ ਕਲਾਸ ਦੇ ਵਿੱਚੋਂ ਬੱਚੀ ਪਹਿਲੇ ਨੰਬਰ ਤੇ ਆਈ ਹੈ। ਪਿਤਾ ਦਾ ਨਾਮ ਸੁਖਦੇਵ ਸਿੰਘ। ਬੋਲੇ ਸੋ ਨਿਹਾਲ। ਰਮਨਦੀਪ ਕੌਰ, ਅੱਠਵੀਂ ਕਲਾਸ ਦੇ ਵਿੱਚੋਂ ਪਹਿਲੇ ਨੰਬਰ ਤੇ ਆਈ ਹੈ ਕੁੜੀ। ਪਿਤਾ ਦਾ ਨਾਮ ਗੁਰਦਿੱਤ ਸਿੰਘ। ਬੋਲੇ ਸੋ ਨਿਹਾਲ। ਬੇਅੰਤ ਕੌਰ, ਗੁਰਟੇਕ ਸਿੰਘ ਪਿਤਾ ਦਾ ਨਾਮ। ਇਹ ਨੌਵੀਂ ਕਲਾਸ ਦੇ ਵਿੱਚੋਂ ਪਹਿਲੇ ਨੰਬਰ ਤੇ ਕੁੜੀ ਆਈ ਹੈ, ਬੇਅੰਤ ਕੌਰ, ਪਿਤਾ ਦਾ ਨਾਮ ਗੁਰਟੇਕ ਸਿੰਘ। ਬੋਲੇ ਸੋ ਨਿਹਾਲ। ਨਾਨਕ ਸਿੰਘ, ਨੌਵੀਂ ਕਲਾਸ ਦੇ ਵਿੱਚੋਂ ਬੱਚਾ ਪਹਿਲੇ ਨੰਬਰ ਤੇ ਆਇਆ। ਪਿਤਾ ਦਾ ਨਾਮ ਜਗਤਾਰ ਸਿੰਘ। ਬੋਲੇ ਸੋ ਨਿਹਾਲ। ਹੁਸਨਪ੍ਰੀਤ ਕੌਰ ਕੁੜੀ ਹੈ, ਦਸਵੀਂ ਕਲਾਸ ਦੇ ਵਿੱਚੋਂ ਪਹਿਲੇ ਨੰਬਰ ਤੇ ਆਈ ਹੈ। ਪਿਤਾ ਦਾ ਨਾਮ ਹਰਜੀਤ ਸਿੰਘ। ਹੁਸਨ ਹੁਸਨਪ੍ਰੀਤ ਕੌਰ, ਜਸਨਦੀਪ ਕੌਰ ਦਸਵੀਂ ਕਲਾਸ ਦੇ ਵਿੱਚੋਂ ਪਹਿਲੇ ਨੰਬਰ ਤੇ ਆਈ ਹੈ ਕੁੜੀ। ਪਿਤਾ ਦਾ ਨਾਮ ਸਿੰਦਰਪਾਲ ਸਿੰਘ। ਸਤਿ ਸ੍ਰੀ ਅਕਾਲ। ਗੁਰਪ੍ਰੀਤ ਸਿੰਘ, ਸੁਮਨਦੀਪ ਕੌਰ ਗਿਆਰ੍ਹਵੀਂ ਕਲਾਸ ਚੋਂ ਕੁੜੀ ਪਹਿਲੇ ਨੰਬਰ ਤੇ ਆਈ ਹੈ। ਪਿਤਾ ਦਾ ਨਾਮ ਗੁਰਤੇਜ ਸਿੰਘ। ਬੋਲੇ ਸੋ ਨਿਹਾਲ। ਗੁਰਪ੍ਰੀਤ ਸਿੰਘ ਗਿਆਰ੍ਹਵੀਂ ਕਲਾਸ ਚੋਂ ਪਹਿਲੇ ਨੰਬਰ ਤੇ ਆਇਆ। ਪਿਤਾ ਦਾ ਨਾਮ ਰਣਜੀਤ ਸਿੰਘ। ਪਰ ਬੋਲੇ ਸੋ ਨਿਹਾਲ। ਪ੍ਰਕਾਸ਼ ਸਿੰਘ ਬੱਚਾ ਗਿਆਰ੍ਹਵੀਂ ਕਲਾਸ ਚੋਂ ਪਹਿਲੇ ਨੰਬਰ ਤੇ ਆਇਆ। ਪਿਤਾ ਦਾ ਨਾਮ ਰਜਿੰਦਰ ਸਿੰਘ।
ਬੋਲੇ ਸੋ ਨਿਹਾਲ। ਮੁਸਕਾਨ ਕੌਰ ਬਾਰ੍ਹਵੀਂ ਕਲਾਸ ਚੋਂ ਕੁੜੀ ਪਹਿਲੇ ਨੰਬਰ ਤੇ ਆਈ ਹੈ, ਪਿਤਾ ਦਾ ਨਾਮ ਜਗਸੀਰ ਸਿੰਘ। ਬੋਲੇ ਸੋ ਨਿਹਾਲ। ਨਰਿੰਦਰ ਸਿੰਘ, ਪਿਤਾ ਦਾ ਨਾਮ ਜਗਸੀਰਾ ਸਿੰਘ, ਬਾਰ੍ਹਵੀਂ ਕਲਾਸ ਚੋਂ ਬੱਚਾ ਪਹਿਲੇ ਨੰਬਰ ਤੇ ਆਇਆ ਨਰਿੰਦਰ ਸਿੰਘ, ਇਹ ਵੀ ਆਪਦਾ ਸਨਮਾਨ ਲੈ ਲੇ। ਬੱਚਿਆਂ ਨੂੰ ਬੇਨਤੀ ਹੈ ਕਿ ਇੱਥੇ ਆ ਜਾਓ, ਇੱਕ ਯਾਦ ਦੀ ਖਾਤਰ ਯਾਦ ਚਿੰਨ੍ਹ ਵਾਸਤੇ ਫੋਟੋ ਲੈਣੀ ਹੈ। ਸਤਿ ਸ੍ਰੀ ਅਕਾਲ।
ਸਾਰੇ ਬੱਚੇ ਉਰੇ ਆ ਜਾਓ।
ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਇੱਧਰ ਕਮੇਟੀ ਵਾਲਿਆਂ ਦੇ, ਪ੍ਰਬੰਧਕ ਕਮੇਟੀ ਵਾਲਿਆਂ ਦੇ ਸਾਹਮਣੇ ਆ ਜਾਓ, ਕਿਉਂਕਿ ਇਹ ਯਾਦ ਹੈ। ਸਾਡਾ ਮਤਲਬ ਇਹੀ ਹੈ ਬੱਚਿਆਂ ਨੂੰ ਸਨਮਾਨ ਕਰਨ ਦਾ ਕਿ ਇਹਨਾਂ ਨੂੰ ਦੇਖ ਕੇ ਹੋਰ ਵੀ ਬੱਚੇ ਉਤਸ਼ਾਹਤ ਹੋਣ ਵਿੱਦਿਆ ਦੇ ਨਾਲ, ਕਿਉਂਕਿ ਇਹ ਵਿੱਦਿਆ ਦੇ ਨਾਲ ਹੀ ਵਿੱਦਿਆ ਸਾਡਾ ਤੀਜਾ ਨੇਤਰ ਹੈ। ਜੇ ਵਿੱਦਿਆ ਹੋਊ ਤਾਂ ਅਸੀਂ ਗੁਰਬਾਣੀ ਪੜ੍ਹ ਸਕਾਂਗੇ, ਗੁਰਬਾਣੀ ਪੜ੍ਹ ਸਕਾਂਗੇ ਤਾਂ ਸਾਨੂੰ ਪਤਾ ਲੱਗੂਗਾ ਕਿ ਗੁਰਬਾਣੀ ਸਾਨੂੰ ਕਹਿੰਦੀ ਕੀ ਹੈ।
ਇੱਧਰਲੇ ਪਾਸੇ ਹੋ ਜਾ, ਉਹ ਉੱਥੇ ਬਣਾਉਂਦੇ ਗਾਹਾਂ ਆ, ਗਾਹਾਂ ਲੈ ਜਾ ਉੱਧਰ।
ਠੀਕ ਹੈ।
ਆ ਜੀ, ਉਹ ਉੱਥੇ ਲੈ ਜਾ ਗਾਹਾਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਮਾਰ ਕੇ ਮਾਰੇ ਆ, ਪਹਿਲੇ ਨੰਬਰ ਤੇ ਆਏ ਆ, ਸਾਡੀ ਇਹੋ ਬੇਨਤੀ ਹੈ ਕਿ ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ।